ਫੈਡਰਲ ਸਰਕਾਰ ਕੈਨੇਡਾ ਭਰ ਦੇ ਅੱਠ ਹੋਰ ਖੇਤਰਾਂ ਵਿੱਚ ਘੱਟ ਉਜਰਤ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਯਾਨੀ L M I ਦੀ ਪ੍ਰਕਿਰਿਆ ਸ਼ੁਰੂ ਕਰੇਗੀ। ਵੈਨਕੂਵਰ, ਵਿਨੀਪੈਗ ਅਤੇ ਕਿੰਗਸਟਨ ਕੁਝ ਅਜਿਹੇ ਖੇਤਰ ਹਨ ਜਿੱਥੇ ਘੱਟ ਤਨਖਾਹ ਵਾਲੇ L M I ਦੀ ਪ੍ਰਕਿਰਿਆ ਇੱਕ ਵਾਰ ਫਿਰ ਸ਼ੁਰੂ ਹੋਵੇਗੀ। ਇਸ ਲਈ ਕਿਉਂਕਿ ਇਹਨਾਂ ਖੇਤਰਾਂ ਵਿੱਚ ਬੇਰੁਜ਼ਗਾਰੀ ਦੀ ਦਰ ਛੇ ਪ੍ਰਤੀਸ਼ਤ ਤੋਂ ਹੇਠਾਂ ਆ ਗਈ ਹੈ। ਸਰਕਾਰ ਸਿਰਫ ਇਹਨਾਂ ਖੇਤਰਾਂ ਵਿੱਚ ਘੱਟ ਤਨਖਾਹ ਵਾਲੇ L M I ਦੀ ਪ੍ਰਕਿਰਿਆ ਕਰ ਸਕਦੀ ਹੈ ਜਿੱਥੇ ਬੇਰੁਜ਼ਗਾਰੀ ਦਰ ਛੇ ਪ੍ਰਤੀਸ਼ਤ ਤੋਂ ਵੱਧ ਹੈ। ਆਪਣੀ ਮਾਲਕ ਕੋਲ ਆਪਣੇ ਮਾਲਕ ਕੋਲ ਸਕਾਰਾਤਮਕ ਜਾਂ ਨਿਰਪੱਖ L M I A ਤੋਂ ਬਿਨਾਂ ਇੱਕ ਵਿਦੇਸ਼ੀ ਨਾਗਰਿਕ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਯਾਨੀ T F W P ਦੇ ਤਹਿਤ ਵਰਕ ਪਰਮਿਟ ਲਈ ਅਰਜ਼ੀ ਨਹੀਂ ਦੇ ਸਕਦਾ, ਕਿਉਂਕਿ ਉਹਨਾਂ ਨਵਿਆਂ ਉਹਨਾਂ ਨੂੰ ਨਵਾਇਆ ਵੀ ਨਹੀਂ ਜਾ ਸਕਦਾ। ਕੋਈ ਨੌਕਰੀ ਜਾਂ ਘੱਟ ਉਜਰਤ ਧਾਰਾ ਵਿੱਚ ਆਉਂਦੇ ਹਨ ਜੇਕਰ ਤਨਖਾਹ ਉਸ ਖੇਤਰ ਲਈ ਔਸਤ ਉਜਰਤ ਦੇ ਇੱਕ ਸੌ ਵੀਹ ਪ੍ਰਤੀਸ਼ਤ ਦੇ ਬਰਾਬਰ ਜਾਂ ਇਸ ਤੋਂ ਵੱਧ ਹੁੰਦੀ ਹੈ, ਜਾਂ ਮਾਲਕ ਦੁਆਰਾ ਉਸ ਸਥਾਨ 'ਤੇ ਮੌਜੂਦਾ ਕਰਮਚਾਰੀਆਂ ਨੂੰ ਉਸੇ ਭੂਮਿਕਾ ਅਤੇ ਉਸੇ ਤਜਰਬੇ ਵਾਲੇ ਜੋ ਵੀ ਵਾਧੇ ਹੋਵੇ ਤਨਖਾਹ ਦੀ ਸੀਮਾ ਦੇ ਅੰਦਰ ਆਉਂਦੀ ਹੈ। ਕੁਝ ਖੇਤਰਾਂ ਨੂੰ ਵੀ ਫਰੀਜ਼ ਤੋਂ ਛੋਟ ਹੈ, ਜਿਵੇਂ ਪ੍ਰਾਇਮਰੀ ਖੇਤੀਬਾੜੀ, ਉਸਾਰੀ ਅਤੇ ਚੋਣਵੇਂ ਫਰੰਟ ਲਾਈਨ ਸਿਹਤ ਸੰਭਾਲ ਕਿੱਤੇ। ਇਸ ਸੂਚੀ ਦਾ ਅਗਲਾ ਅਪਡੇਟ ਦਸ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਹੋਣ ਦੀ ਉਮੀਦ ਹੈ। ਦੱਸ ਦੇਈਏ ਕਿ ਛੇ ਪ੍ਰਤੀਸ਼ਤ ਤੋਂ ਵੱਧ ਬੇਰੁਜ਼ਗਾਰੀ ਦਰ ਵਾਲੇ ਸੀ ਐਮ ਏ ਦੀ ਸੂਚੀ ਵਿੱਚ ਕੋਈ ਵੀ ਨਵਾਂ ਖੇਤਰ ਸ਼ਾਮਲ ਨਹੀਂ ਕੀਤਾ ਗਿਆ। ਹਾਲਾਂਕਿ ਪਿਛਲੀ ਤਿਮਾਹੀ ਦੀ ਸੂਚੀ ਵਿੱਚ ਬਹੁਤ ਸਾਰੇ ਲੋਕਾਂ ਨੇ ਪਿਛਲੀ ਤਿਮਾਹੀ ਦੇ ਮੁਕਾਬਲੇ ਆਪਣੀ ਬੇਰੁਜ਼ਗਾਰੀ ਦਰ ਵਿੱਚ ਵਾਧਾ ਵੇਖਿਆ ਹੈ। ਪ੍ਰਤੀਸ਼ਤ ਤੋਂ ਲੈ ਕੇ ਪੰਜ ਪੁਆਇੰਟ ਦੋ ਪ੍ਰਤੀਸ਼ਤ ਦੀ ਬੇਰੁਜ਼ਗਾਰੀ ਦੇਖੀ ਗਈ। ਐਵੇਂ ਹੀ ਮੌਂਕਟਨ, Saint John, Fredericton, Montreal, Kingston Ontario, Winnipeg, Vancouver B C ਸ਼ਾਮਲ ਹਨ। ਇਹਨਾਂ ਖੇਤਰਾਂ ਤੋਂ ਨੌਕਰੀਆਂ ਦੀਆਂ ਪੇਸ਼ਕਸ਼ਾਂ ਪਹਿਲਾਂ ਦੋ ਹਜ਼ਾਰ ਛੱਬੀ ਦੀ ਆਖਰੀ ਤਿਮਾਹੀ ਵਿੱਚ ਘੱਟ ਤਨਖਾਹ ਵਾਲੀ L M I processing ਲਈ ਯੋਗ ਨਹੀਂ ਸਨ। ਹਾਲਾਂਕਿ ਉਹ ਹੁਣ ਦੋ ਹਜ਼ਾਰ ਛੱਬੀ ਦੀ ਪਹਿਲੀ ਤਿਮਾਹੀ ਵਿੱਚ ਘੱਟ ਤਨਖਾਹ ਵਾਲੀ L M I A processing ਲਈ ਯੋਗ ਹੋਣਗੇ। ਦੱਸ ਦਈਏ ਕਿ ਅਗਸਤ ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਐਲਾਨ ਕੀਤੇ ਗਏ ਦੱਸ ਦਈਏ ਕਿ ਅਗਸਤ ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਐਲਾਨ ਕੀਤਾ ਸੀ ਕਿ ਉਹ ਛੇ ਪ੍ਰਤੀਸ਼ਤ ਜਾਂ ਵੱਧ ਬੇਰੁਜ਼ਗਾਰੀ ਦਰ ਵਾਲੇ ਸੀ ਐਮ ਏ ਲਈ ਟੀ ਐਫ ਡਬਲਿਊ ਪੀ ਦੀ ਘੱਟ ਉਜਰਤ ਧਾਰਾ ਦੇ ਤਹਿਤ L M I ਅਰਜ਼ੀ ਦੀ ਪ੍ਰਕਿਰਿਆ ਬੰਦ ਕਰ ਦੇਵੇਗੀ, ਤਾਂ ਜੋ ਕਾਰੋਬਾਰਾਂ ਨੂੰ ਕੰਮ ਦੀ ਭਾਲ ਤੋਂ ਪਹਿਲਾਂ ਤੋਂ ਹੀ ਯੋਗ ਕਾਮਿਆਂ ਨੂੰ ਨੌਕਰੀ 'ਤੇ ਰੱਖਣ ਲਈ ਉਤਸ਼ਾਹਿਤ ਕੀਤਾ ਜਾ ਸਕੇ। ਉਦੋਂ ਤੋਂ ਹੀ ਸੰਘੀ ਸਰਕਾਰ ਸੀ ਐਮ ਏ ਦੀ ਇੱਕ ਉਸਾਰੀ ਸੂਚੀ ਜਾਰੀ ਕਰ ਸਕਦੀ ਹੈ, ਜਿਸ ਵਿੱਚ ਉਹਨਾਂ ਦੀ ਬੇਰੁਜ਼ਗਾਰੀ ਦਰਾਂ ਜਾਂ ਵਿਦੇਸ਼ੀ ਕਾਮੇ ਜਾ ਸਕਣ ਕਿ ਕਿਹੜੇ ਖੇਤਰ ਵਰਕ ਪਰਮਿਟ ਲਈ ਲੋੜੀਂਦੇ ਘੱਟ ਤਨਖਾਹ ਵਾਲੇ L M I S ਦੀ ਪ੍ਰਕਿਰਿਆ ਨਹੀਂ ਕਰਨਗੇ। ਦੱਸ ਦਈਏ ਕਿ ਟੀ ਐਫ ਡਬਲਿਊ ਪੀ ਦੀ ਘੱਟ ਤਨਖਾਹ ਦੇ ਤਹਿਤ L M I A ਲਈ ਅਰਜ਼ੀਆਂ ਜਮ੍ਹਾਂ ਕਰਵਾਉਣ ਤੋਂ ਪਹਿਲਾਂ ਮਾਲਕ ਅਤੇ ਕਰਮਚਾਰੀ ਦੋਵਾਂ ਨੂੰ ਸੀ ਐਮ ਏ ਦੀ ਬੇਰੁਜ਼ਗਾਰੀ ਦਰ ਦੀ ਜਾਂਚ ਕਰਨੀ ਚਾਹੀਦੀ ਹੈ, ਜਿੱਥੇ ਭੂਮਿਕਾ ਹੈ ਮਾਲਕ ਲਈ। ਜੇਕਰ ਕੋਈ ਮਾਲਕ ਟੀ ਐਫ ਡਬਲਿਊ ਪੀ ਦੀ ਘੱਟ ਤਨਖਾਹ ਵਾਲੀ ਧਾਰਾ ਦੇ ਤਹਿਤ ਕਿਸੇ ਵਿਦੇਸ਼ੀ ਕਰਮਚਾਰੀ ਨੂੰ ਨੌਕਰੀ 'ਤੇ ਰੱਖਣਾ ਚਾਹੁੰਦਾ ਹੈ ਅਤੇ ਉਹ ਛੇ ਪ੍ਰਤੀਸ਼ਤ ਜਾਂ ਇਸ ਤੋਂ ਵੱਧ ਬੇਰੁਜ਼ਗਾਰੀ ਦਰ ਵਾਲੇ ਸੀ ਐਮ ਏ ਵਿੱਚ ਰਹਿੰਦਾ ਹੈ, ਤਾਂ ਉਹ ਤਨਖਾਹ ਵਧਾ ਸਕਦਾ ਹੈ ਤਾਂ ਜੋ ਅਹੁਦਾ ਟੀ ਐਫ ਡਬਲਿਊ ਪੀ ਦੀ ਉੱਚ ਤਨਖਾਹ ਵਾਲੀ ਧਾਰਾ ਦੇ ਤਹਿਤ ਆਵੇ। ਜੇਕਰ ਕਿਸੇ ਵਿਦੇਸ਼ੀ ਨਾਗਰਿਕ ਦੀ ਤਨਖਾਹ ਵੱਧ ਜਾਂ ਵੱਧ ਹੈ ਉਸ ਸੂਬੇ ਵਿੱਚ ਜਿੱਥੇ ਉਸਦਾ ਰੋਜ਼ਗਾਰ ਆਧਾਰ ਹੈ, ਤਾਂ ਉਸਦੇ ਮਾਲਕ ਨੂੰ ਟੀ ਐਫ ਡਬਲਿਊ ਪੀ ਦੀ ਉੱਚ ਤਨਖਾਹ ਧਾਰਾ ਦੇ ਤਹਿਤ ਅਰਜ਼ੀ ਦੇਣੀ ਚਾਹੀਦੀ ਹੈ। ਇੱਕ ਹੋਰ ਵਿਕਲਪ ਹੈ ਕਿ ਜੇਕਰ ਸੀ ਐਮ ਏ ਦੀ ਬੇਰੁਜ਼ਗਾਰੀ ਦਰਾਂ ਵਿੱਚ ਕੋਈ ਬਦਲਾਅ ਆਉਂਦਾ ਹੈ ਤਾਂ ਤਿੰਨ ਮਹੀਨੇ ਉਡੀਕ ਕੀਤੀ ਜਾਵੇ। ਦੱਸ ਦਈਏ ਕਿ ਵਿਦੇਸ਼ੀ ਨਾਗਰਿਕ ਆਪਣੀ ਨੌਕਰੀ ਦੀ ਭਾਲ ਨੂੰ ਉਹਨਾਂ ਕਿੱਤਿਆਂ 'ਤੇ ਕੇਂਦਰਿਤ ਕਰ ਸਕਦੇ ਹਨ ਜੋ ਇਸ ਪ੍ਰਕਿਰਿਆ ਤੋਂ ਇਨਕਾਰ ਕਰਨ ਦੇ ਉਪਾਅ ਤੋਂ ਮੁਕਤ ਹਨ। ਇਸ ਵਿੱਚ ਸ਼ਾਮਲ ਹਨ ਮੁੱਢਲੀ ਖੇਤੀਬਾੜੀ ਪੇਸ਼ੇ, ਉਸਾਰੀ ਵਿੱਚ ਆਉਂਦੇ ਪੇਸ਼ੇ, ਭੋਜਨ ਨਿਰਮਾਣ ਵਿੱਚ ਆਉਂਦੇ ਪੇਸ਼ੇ, ਹਸਪਤਾਲ ਵਿੱਚ ਆਉਂਦੇ ਪੇਸ਼ੇ, ਹਸਪਤਾਲ ਨਾਲ ਜੁੜੇ ਹੋਏ ਪੇਸ਼ੇ, ਨਰਸਿੰਗ ਅਤੇ ਰਿਹਾਇਸ਼ੀ ਦੇਖਭਾਲ ਅਹੁਦਾ, ਦੇਖਭਾਲ ਸਹੂਲਤਾਂ ਵਿੱਚ ਆਉਂਦੇ ਪੇਸ਼ੇ, ਘਰਾਂ ਵਿੱਚ ਦੇਖਭਾਲ ਕਰਨ ਵਾਲੇ, ਸਿਹਤ ਸਥਾਈ ਨਿਵਾਸ ਦੇ ਸਮਰਥਨ ਵਿੱਚ ਆਉਂਦੇ। ਵਰਕ ਪਰਮਿਟ ਲਈ ਕੋਈ ਅਰਜ਼ੀ ਨਹੀਂ ਅਤੇ ਛੋਟੀ ਮਿਆਦ ਯਾਨੀ ਕਿ ਇੱਕ ਸੌ ਵੀਹ ਕੈਲੰਡਰ ਦਿਨ ਜਾਂ ਘੱਟ ਤੋਂ ਜੋ ਖਾਸ ਮਾਪਦੰਡਾਂ ਨੂੰ ਪੂਰਾ ਕਰਦੇ ਹਨ। ਵਿਦੇਸ਼ੀ ਨਾਗਰਿਕ ਆਪਣੀ ਨੌਕਰੀ ਦੀ ਭਾਲ ਸੀ ਐਮ ਏ 'ਤੇ ਕੇਂਦਰਿਤ ਕਰਦੇ ਹਨ ਜਿੱਥੇ ਘੱਟ ਤਨਖਾਹ ਵਾਲੇ ਐਲ ਐਮ I ਦੀ ਪ੍ਰਕਿਰਿਆ ਹਜੇ ਵੀ ਚੱਲ ਰਹੀ ਹੈ। ਘੱਟ ਤਨਖਾਹ ਵਾਲੇ ਟੀ ਐਫ ਡਬਲਿਊ ਵਰਕ ਪਰਮਿਟਾਂ 'ਤੇ ਵਿਦੇਸ਼ੀ ਕਾਮੇ ਜੋ ਆਪਣੇ ਵਰਕ ਪਰਮਿਟ ਨੂੰ ਵੱਧ ਵਧਾਏ ਜਾਣ ਕਾਰਨ ਸਥਿਤੀ ਗੁਆ ਦਿੰਦੇ ਹਨ, ਉਹਨਾਂ ਨੂੰ ਕੰਮ ਕਰਨਾ ਬੰਦ ਕਰ ਦੇਣਾ ਚਾਹੀਦਾ ਹੈ। ਜੇਕਰ ਉਹ ਚਾਹਣ ਤਾਂ ਕੈਨੇਡਾ ਵਿੱਚ ਇੱਕ ਵਿਜ਼ਟਰ ਵਜੋਂ ਰਹਿਣ ਲਈ ਵਿਜ਼ਟਰ ਰਿਕਾਰਡ ਲਈ ਅਰਜ਼ੀ ਦੇ ਸਕਦੇ ਹਨ। ਵਿਦੇਸ਼ੀ ਨਾਗਰਿਕ ਜੋ ਕਿਸੇ ਹੋਰ ਮਾਲਕ ਤੋਂ ਨੌਕਰੀ ਪ੍ਰਾਪਤ ਕਰਦੇ ਹਨ, ਜੇਕਰ ਉਹ ਕੁਝ ਮਾਪਦੰਡ ਪੂਰੇ ਕਰਦੇ ਹਨ ਤਾਂ ਆਪਣੀ ਅਰਜ਼ੀ ਦੀ ਪ੍ਰਕਿਰਿਆ ਦੌਰਾਨ ਨਵੀਂ ਨੌਕਰੀਆਂ 'ਤੇ ਕੰਮ ਕਰਨਾ ਸ਼ੁਰੂ ਕਰਦੇ ਹਨ। ਦੱਸ ਦਈਏ ਕਿ ਕੈਨੇਡਾ ਦੀ ਫੈਡਰਲ ਸਰਕਾਰ ਨੇ ਦੱਸ ਦਈਏ ਕਿ ਫੈਡਰਲ ਸਰਕਾਰ ਨੇ ਕੈਨੇਡਾ ਭਰ ਦੇ ਅੱਠ ਹੋਰ ਖੇਤਰਾਂ ਵਿੱਚ ਘੱਟ ਉਜਰਤ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਯਾਨੀ ਐਲ ਐਮ I ਦੀ ਪ੍ਰਕਿਰਿਆ ਸ਼ੁਰੂ ਕਰੇਗੀ। ਵੈਨਕੂਵਰ, ਵਿਨੀਪੈਗ ਅਤੇ ਕਿੰਗਸਟਨ ਕੁਝ ਅਜਿਹੇ ਖੇਤਰ ਹਨ ਜਿੱਥੇ ਘੱਟ ਤਨਖਾਹ ਵਾਲੇ ਐਲ ਐਮ I ਦੀ ਪ੍ਰਕਿਰਿਆ ਇੱਕ ਵਾਰ ਫੇਰ ਸ਼ੁਰੂ ਹੋਵੇਗੀ। ਇਹ ਇਸ ਲਈ ਹੈ ਕਿਉਂਕਿ ਇਹਨਾਂ ਖੇਤਰਾਂ ਵਿੱਚ ਬੇਰੁਜ਼ਗਾਰੀ ਦਰ ਛੇ ਪ੍ਰਤੀਸ਼ਤ ਤੋਂ ਹੇਠਾਂ ਆ ਗਈ ਹੈ। ਸਰਕਾਰ ਸਿਰਫ ਉਹਨਾਂ ਖੇਤਰਾਂ ਵਿੱਚ ਘੱਟ ਤਨਖਾਹ ਵਾਲੇ ਐਲ ਐਮ I ਦੀ ਪ੍ਰਕਿਰਿਆ ਕਰਦੀ ਹੈ ਜਿੱਥੇ ਬੇਰੁਜ਼ਗਾਰੀ ਦਰ ਛੇ ਪ੍ਰਤੀਸ਼ਤ ਤੋਂ ਵੱਧ ਹੈ। ਆਪਣੀ ਮਾਲਕ ਕੋਲ ਸਕਾਰਾਤਮਕ ਜਾਂ ਨਿਰਪੱਖ ਐਲ ਐਮ I A ਹੋਣ ਤੋਂ ਬਿਨਾਂ ਇੱਕ ਵਿਦੇਸ਼ੀ ਨਾਗਰਿਕ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਯਾਨੀ ਟੀ ਐਫ ਡਬਲਿਊ ਦੇ ਤਹਿਤ ਵਰਕ ਪਰਮਿਟ ਲਈ ਅਰਜ਼ੀ ਨਹੀਂ ਦੇ ਸਕਦਾ ਜਾਂ ਉਹਨਾਂ ਨੂੰ ਨਵਾਇਆ ਨਹੀਂ ਜਾ ਸਕਦਾ। ਕੋਈ ਨੌਕਰੀ ਘੱਟ ਉਜਰਤ ਧਾਰਾ ਵਿੱਚ ਆਉਂਦੀ ਹੈ ਜੇਕਰ ਤਨਖਾਹ ਉਸ ਖੇਤਰ ਲਈ ਔਸਤ ਤਨਖਾਹ ਉਜਰਤ ਦੇ ਇੱਕ ਸੌ ਵੀਹ ਪ੍ਰਤੀਸ਼ਤ ਦੇ ਬਰਾਬਰ ਹੈ ਜਾਂ ਇਸ ਤੋਂ ਵੱਧ ਹੁੰਦੀ ਹੈ, ਜਾਂ ਮਾਲਕ ਦੁਆਰਾ ਉਸ ਸਥਾਨ 'ਤੇ ਮੌਜੂਦਾ ਕਰਮਚਾਰੀਆਂ ਨੂੰ ਉਸੇ ਭੂਮਿਕਾ ਅਤੇ ਉਸੇ ਤਜਰਬੇ ਵਾਲੇ ਜੋ ਵੀ ਵੱਧ ਹੋਵੇ ਤਨਖਾਹ ਦੀ ਸੀਮਾ ਦੇ ਅੰਦਰ ਆਉਂਦੀ ਹੈ। ਕੁਝ ਖਿੱਤਿਆਂ ਨੂੰ ਵੀ ਫ੍ਰੀ ਛੋਟ ਹੈ।
ਜਿਵੇਂ ਕਿ ਪ੍ਰਾਇਮਰੀ ਖੇਤੀਬਾੜੀ, ਉਸਾਰੀ ਅਤੇ ਚੋਣਵੇਂ ਫਰੰਟ ਲਾਈਨ ਸਿਹਤ ਸੰਭਾਲ ਕਿੱਤੇ। ਇਸ ਸੂਚੀ ਦਾ ਅਗਲਾ ਅਪਡੇਟ ਦਸ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਹੋਣ ਦੀ ਉਮੀਦ ਹੈ। ਦੱਸ ਕਿ ਛੇ ਪ੍ਰਤੀਸ਼ਤ ਤੋਂ ਵੱਧ ਬੇਰੁਜ਼ਗਾਰੀ ਦਰ ਵਾਲੇ ਸੀ ਐਮ ਏ ਦੀ ਸੂਚੀ ਵਿੱਚ ਕੋਈ ਨਵਾਂ ਖੇਤਰ ਸ਼ਾਮਲ ਨਹੀਂ ਕੀਤਾ ਗਿਆ। ਹਾਲਾਂਕਿ ਪਿਛਲੀ ਤਿਮਾਹੀ ਦੀ ਸੂਚੀ ਵਿੱਚ ਬਹੁਤ ਸਾਰੇ ਲੋਕ ਪਿਛਲੀ ਤਿਮਾਹੀ ਦੇ ਮੁਕਾਬਲੇ ਆਪਣੀ ਬੇਰੁਜ਼ਗਾਰੀ ਦਰ ਵਿੱਚ ਵਾਧਾ ਵੇਖਿਆ ਗਿਆ ਹੈ।